ਲੈ ਜਾਂਟੇ, ਫਿਰ ਕਰਤਾ ਰੈਡੀ ਜਮਾ, ਬਣਾ ਦੀ ਗੱਲ। ਠੀਕ ਆ, ਤੈਨੂੰ ਦੋ ਦਿਨ ਕਹੇ, ਤੈਨੂੰ ਵੱਧ ਲੰਘਾਤੇ ਦੋ ਦਿਨ।
ਅਸੀਂ ਤਾਂ ਕਰਤੇ ਸੀ ਬਈ ਤਿਆਰ।
ਹੈ
ਅਸੀਂ ਤਾਂ ਸਾਡੇ ਬੰਦੇ ਤਿਆਰ ਸੀਗਾ।
ਫੇਰ
ਅਸੀਂ ਬਾਰਾਂ ਘੰਟੇ ਤਿਆਰ ਕਰਤਾ ਸੀ ਅਸੀਂ ਤਾਂ।
ਮਗਰਾਟ ਮਗਰਾਟ
ਮਗਰਾਟ ਤੇ ਟੈਂਕੀ ਫਿੱਟ ਕਰਤੀ ਸੀ ਜਮਾ।
ਠੀਕ ਆ। ਫਿਰ ਰੰਗ ਕਿੰਨੀ ਕੱਚ ਰਹਿ ਗਿਆ ਸੀ?
ਛੋਟਾ ਪਾਈ ਹੈ।
ਰੰਗ ਦਾ ਰਹਿ ਗਿਆ ਸੀਗਾ।
ਰੰਗ ਤਾਂ ਰਹੇ ਫਿਰ ਰੰਗ ਤਾਂ ਕੰਮ ਉਹ ਹੁੰਦਾ ਨਾ ਠੰਡ ਆ।
ਠੀਕ ਆ।
ਹਾਂ,
ਬਾਣ ਵਾਈਪਰ ਵਾਈਪਰ ਦੀ ਕੱਚ ਰਹਿ ਗਈ ਯਾਰ, ਹਨਾ?
ਹੋਰ
ਵਾਈਪਰ ਜੇ ਤੋਂ ਉੱਟ ਜਾਗਦਾ ਥੋੜਾ ਜਿਹਾ।
ਬੈਂਪਰ ਹੈ ਨਹੀਂ ਨਹੀਂ ਤਾਂ ਆਉਂਦੇ ਯਾਰ।
ਠੀਕ ਆ। ਇਹ ਵੀ ਚੱਲ ਸੁਪਰ ਸੀਡਰ ਦਾ ਕਰਕੇ ਲਾਇਆ ਹੋਇਆ ਸੀ ਨਿੱਗਰ, ਬਜਰੀ ਭਰ ਕੇ ਸਾਨੂੰ ਖੋਲ ਕੇ ਲਾ ਕੇ ਰੱਖ ਦਾਂਗੇ। ਐਂ ਵੀ ਗੱਲ ਬਣ ਜੂ ਪੂਰੀ, ਛੋਟਾ ਲਾ ਦਾਂਗੇ ਕੋਈ ਬੰਪਰ ਹੁਣ ਇਹਦੇ।
ਬੰਪਰ ਲਾ ਦੇ ਯਾਰ, ਬੰਪਰ ਲਾ ਦੀ ਘਰੇ ਜਾ ਕੇ।
ਹੈ ਘਰੇ ਜਾ ਕੇ ਤਾਂ ਲਾ ਦਾਂਗੇ। ਆ ਲਾਈਟਾਂ ਲੂਟਾਂ ਇੱਥੇ ਦੂਜਾ ਨਿੱਕਾ ਬੰਪਰ ਪਿਆ ਪੁਰਾਣਾ, ਉਹ ਲਾ ਦਾਂਗੇ।
ਨਾ ਨਾ, ਲੋੜ ਹੀ ਨਹੀਂ, ਉਹੀ ਲਾਈ ਰੱਖੀ, ਲੰਡਾ ਹੀ ਰੱਖੀ ਇਹਨੂੰ ਹੋਰ ਸੋਹਣਾ ਲੱਗੂਗਾ।
ਲੰਡਾ ਹੀ ਰੱਖੀਏ, ਸੋਹਣਾ ਲੱਗਣਾ ਐ।
ਰਹਿੰਦਾ ਜਾਂਦਾ
ਸੋ ਆ ਸਾਰੀ ਰੀਜਨ ਵਾਲਾ ਬਸ ਆਹ ਥਾਵਾਂ 'ਚ ਮਾੜੇ ਮੋਟੇ ਦਾਗ ਜੇ ਘਰੇ ਪਈ ਨੂੰ ਹੋ ਗਿਆ ਥੋੜਾ ਜਿਹਾ ਹੈ, ਟੱਕ ਜੇ ਭਰਨ ਵਾਲੇ ਆ।
ਜੇ ਭਰਨਾ
ਠੀਕ ਆ ਯਾਰ, ਗੱਲ ਬਣ ਗਈ ਓਕੇ। ਅੱਗੇ ਮਗਰਾਟਾਂ 'ਚ ਵਿੱਥ ਵੀ ਹੈ ਨਹੀਂ ਸੀ ਨਾ, ਸਤਾਰਾਂ ਦੇ ਪਾ ਕੇ ਟਾਇਰ ਜਮਾਂ ਨਾਲ ਲੱਗੇ ਪਏ ਸੀ, ਹੁਣ ਥਾਂ ਵੀ ਬਹੁਤ ਖੁੱਲ ਗਿਆ।
ਤੈਨੂੰ ਕਿਹਾ ਤਾਂ ਸੀਗਾ, ਤੂੰ ਫੋਨ ਤੇ ਕਹਿੰਦਾ ਸੀ ਵੀ ਬਣਾ ਦੇ ਬਣਾ ਦੇ, ਤੇ ਹੁਣ ਬਣੀ ਆ ਨਾ ਗੱਲ।
ਹਾਂ ਹੁਣ ਬਣਦੀ ਆ ਕੋਲੇ ਖੜਾ ਕੇ ਨਾ ਟਰੈਕਟਰ। ਠੀਕ ਆ,
ਜਿਹੜੀ ਚੀਜ਼ ਫਿਟਿੰਗ ਹੋਣੀ ਆ ਭੈਣ ਦੀ ਫਿਟਿੰਗ ਹੀ ਹੋਣੀ ਆ।
ਉਹ ਤਾਂ ਗੱਲ ਸਹੀ ਆ। ਆ ਇਧਰੋਂ ਵੀ ਥਾਂ ਬਹੁਤ ਖੁੱਲ ਗਿਆ ਆਹ ਚੀਜ਼ ਦਾ।
ਹਾਂ, ਲਾਂਭੇ ਵਾਲੀ ਗੱਲ ਨਹੀਂ ਹੁੰਦੀ।
ਹਾਂ ਠੀਕ ਆ, ਗੱਲ ਬਣ ਗਈ ਜਮਾ ਯਾਰ ਓਕੇ। ਹੁਣ ਜਾਂਦਾ ਨਹੀਂ ਕਿਰਾਂ
ਹਾਂ, ਤਾਂ ਕਹਿਣਾ ਵੀ ਲਿਆ ਜਾ ਭੈਣ ਦੀ, ਕੰਮ ਕਰਕੇ ਦੇਣਾ ਪੈਂਦਾ ਸਾਨੂੰ।
ਹੈ। ਹੋਰ
ਕਸ ਤੋਂ ਕਸ ਕੱਢ ਕੇ ਕਰਕੇ ਦਿੱਤਾ।
ਠੀਕ ਆ। ਲੈ ਵੀ ਮਿੱਤਰੋ, ਦੱਸੋ ਕਿਰਾਂ ਕਮੈਂਟ ਕਰਕੇ ਵੀ ਕਿਵੇਂ ਲੱਗੇ ਮਗਰਾਟ, ਹੈ ਨਾ ਸਪੈਸ਼ਲਿਸਟ। ਜੇ ਵੱਡੇ ਟਾਇਰ ਪਾਉਣੇ ਇਦੋਂ ਆਪਾਂ ਨੇ, ਉਹ ਪੈ ਜਾਣਗੇ ਨਾ ਜੇ ਫੁੱਲ ਬਿੱਗ ਟਾਇਰ ਪਾਈਏ।
ਪੈ ਜਾਣਗੇ। ਇਹ ਤੇ ਅਠਾਰਾਂ ਦਾ ਟਾਇਰ ਪੈ ਜੂ ਹੁਣ।
ਹੁਣ
ਹਾਂ, ਇਹ ਤੋਂ ਬਾਅਦ ਨਹੀਂ ਪੈਣਾ, ਇਹ ਤੋਂ ਵੱਡਾ ਨਹੀਂ ਪੈਣਾ, ਅਠਾਰਾਂ ਦਾ ਵੱਡਾ ਨਹੀਂ ਪੈਣਾ।
ਅਠਾਰਾਂ ਤੋਂ ਬਾਅਦ ਨਹੀਂ ਪੈਣਾ, ਉਹ ਪਾਉਣ ਦੀ ਸੁਭਾਵਨਾ ਹੁਣ ਇਹਦੇ ਬਿੱਗ ਬਿੱਗ ਬਾਸ ਬਣਾ ਦੇਣਾ ਇਹਨੂੰ ਪੂਰਾ।
ਬਾਈ ਉਹ ਪੈ ਜਾਣਗੇ, ਤਾਂ ਚੌੜੇ ਹੁੰਦੇ, ਚੌੜੇ ਉਹ ਲੰਬੇ ਉੱਚੇ ਹੁੰਦੇ
ਮੂਹਰਲੇ ਟਾਇਰ ਚੌਦਾਂ ਦੇ ਕਰਨੇ ਇਹਦੇ, ਕਰ ਦਈਏ ਮੂਹਰਲੇ ਟਾਇਰ ਚੌਦਾਂ ਦੇ, ਪਿਛਲੇ ਬਿੱਗ ਪੂਰੇ ਫੁੱਲ।
ਕਰਦੇ।
ਕਿਉਂ ਜਾਂਟੇ ਲੋਟ ਰਹਿਣਗੇ ਹਨਾ? ਹੈ ਪੌੜੀਆਂ ਪੌੜੀ ਤੇ ਚੜਨਾ ਪਿਆ ਕਰੂਗਾ
ਹਾਂ, ਨਾ ਲੱਗ ਜਾਣਗੇ ਪਾਇਦਾਨ।
ਹੈ, ਪਾਇਦਾਨ ਲੱਗ ਜਾਣਗੇ ਨਾ। ਠੀਕ ਆ। ਲੈ ਮਿੱਤਰੋ, ਇਹਦੇ ਆਪਾਂ ਨੇ ਪਾਇਦਾਨ ਨਹੀਂ ਲਵਾਏ, ਇਹ ਹੀ ਰੱਖਿਆ ਗਿਆ ਜਮਾਂ, ਕਿਉਂਕਿ ਇਹ ਤੂੜੀ ਵਾਲੀ ਤੇ ਸੁਪਰ ਸੀਡਰ ਵਗੈਰਾ ਤੇ ਇਸੇ ਨੇ ਚੱਲਣਾਗਾ, ਤਾਂ ਕਰਕੇ ਨਹੀਂ ਇਹਦੇ ਲਵਾਏ।
ਹਾਂ,
ਤੇ ਬਾਕੀ ਇੱਧਰ ਆ ਚੱਲੀ ਜਾਂਦਾ ਆ ਪਏ ਨੇ ਪੁਰਾਣੇ ਲਾਹੇ, ਪੁਰਾਣਾ ਵੀ ਪਹਿਲਾਂ ਮੁਰੰਮਤ ਜੀ ਕਰਵਾਈ ਸੀ, ਨਾਲ ਦੇ ਸੀ ਮਗਰਾਟ ਇਹਦੇ, ਆਹ ਵੱਢ ਕੇ ਵੱਢ ਟੁੱਕ ਜੀ ਕਰਾ ਕੇ ਲਵਾਏ ਹੋਏ ਸੀ, ਪਰ ਹੁਣ ਕੰਮੋਂ ਗਏ ਖੜੇ ਸੀ ਜਮਾਂ। ਇਹ ਕਾਮਲੇ ਦੇ ਚਾ ਕਹਦੀ ਵੀ ਸਿਰ ਵਾਂਗੂ ਹਿਲਦੇ ਸੀ ਕਦੇ ਕਦੇ ਤਾਂ ਇਹ ਜਮਾਂ, ਜਦੋਂ ਰੇਸ ਜੀ ਮਾਰਦੇ ਆ। ਟੈਂਕੀ ਪਈ ਆ ਤੇ ਵੱਢ ਕੇ ਲਾਈ ਹੋਈ, ਸਾਰਾ ਇੱਥੋਂ ਤੇਲ ਤੂਲ ਜਿਹਾ ਲੀਕ ਕਰੀ ਜਾਂਦਾ ਸੀ। ਓਰੀਜਨਲ ਟੈਂਕੀ ਆ, ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਕੰਟੈਕਟ ਕਰ ਲਿਓ। ਹੈਗੀ ਜਮਾਂ ਓਰੀਜਨਲ ਆ ਮਿੱਤਰੋ, ਅਗਰ ਥੋੜੀ ਜੀ ਲੀਕਿੰਗ ਸੀਗੀ, ਟੈਂਕੀ ਜਮਾਂ ਓਰੀਜਨਲ ਆ। ਤੇ ਆਹ ਫੋਰ ਬਾਈ ਫੋਰ ਖੜਾ ਇਧਰਲੀ ਸਾਈਡ ਤੇ, ਆਹ ਪੇੜ ਤੇ ਲਾਤਾ।
ਹਿੰਦੁਸਤਾਨ। ਲੈ ਮਿੱਤਰੋ, ਇਹਦੇ ਆਹ ਤੇਲ ਬ੍ਰੇਕਾਂ ਕਰੀਆਂ ਨੇ, ਤੇਲ ਕਰੀਆਂ ਨੇ ਇਹਦੀਆਂ ਕਿਹੜੇ ਤੇਲ ਵਾਲੀਆਂ ਨੇ, ਇਹ ਤੇਲ ਵਾਲੀਆਂ ਲਾਤੀਆਂ ਹਿੰਦੁਸਤਾਨ ਦੇ। ਪਹਿਲਾਂ ਤੇ ਸੁੱਕੀਆਂ ਦੂਜੀਆਂ ਆਉਂਦਾਗਾ ਹਨਾ ਮਿਸਤਰੀ? ਪਹਿਲਾਂ ਤਾਂ ਦੂਜੀ ਆਉਂਦੀਆਂ ਸੀ ਨਾ ਸੈਂਪਲ ਦੀਆਂ, ਕਦੇ ਲੱਗੀਆਂ ਕਦੇ ਨਾ ਲੱਗੀਆਂ, ਪਟੇ ਵਾਲੀਆਂ। ਤੇ ਮਿੱਤਰੋ ਪਟੇ ਜੇ ਚੜਿਆ ਹੁੰਦਾ ਉਹਦੇ ਪੁਲੀ ਦੇ ਉੱਤੇ, ਪਹਿਲਾਂ ਉਹ ਹੁੰਦੀਆਂ ਸੀ, ਹੁਣ ਇਹਦੇ ਜਮਾਂ ਲਾਤੀਆਂ ਫਿਕਸ ਕਰਕੇ ਸੋਨਾਲੀਕਾ ਵਾਲੀਆਂ। ਤੇ ਬੈਂਪਰ ਬੂੰਪਰ ਇਹਦੇ ਆਹ ਲੱਗ ਗਿਆ ਦੇਖੋ, ਇਹ ਬਾਬਿਆਂ ਦਾ ਟਰੈਕਟਰ ਹੈਗਾ। ਤੇ ਐਂ ਉਹਦੇ ਲਾ ਦੇਣਾ ਬੈਂਪਰ, ਘੋੜਾ ਬੈਂਪਰ ਬਣਾ ਕੇ ਵਧੀਆ। ਹਜੇ ਖੜਿਆਂਗੇ ਕੇਰਾਂ, ਉਦੋਂ ਬਾਅਦ ਦੇਖਾਂਗੇ ਜਦੋਂ ਹਜੇ ਇੰਜਨ ਉਂਜਨ ਨੂੰ ਵੀ ਰੰਗ ਰੂੰਗ ਕਰਨਾਗਾ। ਤੇ ਇਧਰ ਆ ਫੋਰ ਬਾਈ ਫੋਰ ਖੜਾਗਾ, ਫੋਰ ਬਾਈ ਫੋਰ ਇਹ ਇੱਧਰ ਖਿੱਚ ਕੇ ਕਰਤਾ ਓਏ,
ਓਏ ਉੱਥੇ ਧੁੱਪ ਨਹੀਂ ਸੀਗੀ ਯਾਰ, ਉੱਥੇ ਧੁੱਪ ਸੀਗੀ, ਉੱਥੇ ਕੰਮ ਕਰਦੇ ਧੁੱਪੇ ਫਿਰ।
ਧੁੱਪ ਨਹੀਂ ਸੀ। ਅੱਛਾ ਠੀਕ ਹੈ, ਇਹ ਫਿਰ ਆ ਗਿਆ ਸਮਾਨ, ਵਾ ਦੋ ਚਾਰ ਦਿਨਾਂ ਚ ਹੋ ਜੂ ਰੈਡੀ।
ਇਹ ਆ ਗਿਆ ਕੱਲ ਆ ਸਮਾਨ ਇਹਦਾ, ਹਾਂ ਤਾਂ ਦੇਣਗੇ। ਹਾਂ
ਉਦੋਂ ਬਾਅਦ ਧਮਾਕਾ ਡਬਲ ਹੈਨਾ। ਤੇ ਉਹਦਾ ਇੰਜਣ ਆ ਗਿਆ ਦੂਜੇ ਦਾ, ਉਹਦਾ ਕਦੋਂ ਆਜੂ ਇੰਜਣ? ਚਲ ਲੈ ਕੇ ਆਉਣਾ ਪਟਿਆਲਿਓਂ।
ਉਹਦਾ ਲਿਆਉਣਾ।
ਠੀਕ ਹੈ। ਲੈ ਮਿੱਤਰੋ, ਆਹ ਅਠਾਰਾਂ ਦੇ ਟਾਇਰ ਨੇ ਹੈਨਾ, ਇਹਦੇ ਨੂੰ ਵੀ ਆਪਾਂ ਵੱਡੇ ਪਾਉਣੇ ਟਾਇਰ ਯਾਰ ਉਹਦੇ। ਇਹ ਟਾਇਰ ਮੂਹਰੇ ਪੈਂਦੇ ਕਰੀਏ ਮੈਂ ਤਾਂ ਕਹਿਣਾ ਯਾਰ
ਆਹ ਅਠਾਰਾਂ ਦੇ ਆ, ਆਹ ਵੀ ਅਠਾਰਾਂ ਦੇ।
ਹੈ। ਆਹ ਅਠਾਰਾਂ ਦੇ, ਇਹਨਾਂ ਦੀ ਸ਼ਕਲ ਜੀ ਹੋਰ ਆ ਭੈਣ ਦੀ ਹੈ।
ਇਹ ਅਲਾਇੰਸ ਦੇ ਆ, ਗੈਲੈਕਸੀ, ਹਾਂ ਗੈਲੈਕਸੀ ਮਾਡਲ ਹੈ।
ਅਲਾਇੰਸ ਦੇ ਆ, ਅੱਛਾ ਗੈਲੈਕਸੀ ਆ, ਇਹ ਨਵਾਂ ਅਠਾਰਾਂ ਚਾਰ ਤੀਹ ਤੇ ਨਾ ਓਏ।
ਹਾਂ ਬੈਰਲੀ ਗੁੱਡੀ।
ਉਹ ਟਾਇਰ ਉਹ ਸੋਹਣਾ ਲੱਗਦਾ ਐਮ ਆਰ ਐਫ ਦਾ ਯਾਰ। ਇਹ ਇਹ ਸਸਤੇ ਆ ਤਾਂ ਹੀ ਬਿਰਲੀ ਗੁੱਡੀ ਆ ਮੈਂ ਇਹਨਾਂ ਦੀ।
ਇਹ ਸਸਤੇ ਆ ਥੋੜੇ ਜਿਹੇ।
ਤੇ ਆਹ ਓਰੀਜਨਲ ਪਏ ਨੇ ਹਿੰਦੁਸਤਾਨ ਦੇ।
ਰੈਮ ਪਾਉਣੇ ਆ ਇਹਨਾਂ ਵਾਲੇ ਹਿੰਦੁਸਤਾਨ ਦੇ, ਉਹਦੇ ਤੈਨੂੰ ਦਿਖਾਉਣਾ ਬੋਰ ਕਰਿਆ ਵੱਡੇ ਬੋਰ ਕਰਤਾ,
ਕਿਹੜੇ? ਅੱਛਾ ਬੋਰ ਕਰਤਾ ਉਹਨਾਂ ਦੇ, ਠੀਕ ਆ। ਇਹਦੇ ਬਣ ਜਾਣੀ ਹੈ ਗੱਲ ਪੂਰੀ।
ਬਟਨ ਹੀ ਚੜਤਾ ਉਹਦੇ। ਹਾਂ
ਠੀਕ ਆ, ਇਹ ਵੀ ਬਣਾਇਆ ਨਾ ਵੱਢ ਕੇ ਜਮਾ।
ਹਾਂ ਇਹ ਪਾਉਣੇ ਚੌੜੇ।
ਠੀਕ ਆ, ਓਕੇ ਜਮਾ ਗੱਲ ਬਣ ਗਈ ਹੈ।
ਇਹ ਆ ਗਿਆ ਫੋਰ ਬਾਈ ਫੋਰ ਨਾਟਕ
ਇੱਕ ਫੋਰ ਬਾਈ ਫੋਰ ਸਾਡਾ ਨਾਟਕ ਆ ਗਿਆ ਜਮਾ ਹਨਾ।
ਨਾ ਦੂਜਾ ਇਹ ਤਾਂ ਪੰਤਾਲੀ ਦੇ।
ਟੂ ਵੀ ਲਾ, ਪਹਿਲਾਂ ਵਾਲੀ ਵੀਡੀਓ 'ਚ ਵੀ ਆ ਗਿਆ ਸੀਗਾ ਤੇ ਹੁਣ ਵਾਲੀ ਵੀਡੀਓ ਦੇ ਵਿੱਚ ਵੀ ਆ।
ਹਾਂ ਹਾਂ,
ਕੀ ਲਿਆ
ਉਹ
ਲਗਾ
ਆਏ
ਉਹ ਬਣਾ ਦੇ ਚੰਗਾ।
ਰੋਟੀਆਂ ਵਾਲਾ
ਹੈ? ਕਿਵੇਂ ਅੱਡ ਪਿੱਟ ਕਰ ਲਿਆ ਕੰਮ ਹੈ ਓਏ?
ਹੋਰ ਅੱਡ ਕਰਤਾ ਭਰਾ, ਉਹ ਬਣਾ ਦੀ ਥੱਲੇ ਵਾਲਾ, ਠੀਕ ਆ।
ਹੋਰ
ਇਹ ਚਾਹੀਦਾ ਵੀ ਆ, ਬੰਦਾ ਵੀ ਚਾਹੀਦਾ ਹਨਾ, ਬੰਦਾ ਵੀ ਚਾਹੀਦਾਗਾ।
ਹੈਂ, ਹਾਂ, ਇੰਨਾ ਸਾਰਾ ਉੱਚਾ ਬਣਾ ਦੀ
ਚੰਗਾ। ਇਹ ਕਿੱਥੋਂ ਲੈਣਾ?
ਇਹਨਾਂ ਨੂੰ ਖੱਤਰੀਆਂ ਨੂੰ।
ਤੇ ਮੈਂ ਤੈਨੂੰ ਕਿਹਾ ਤਾਂ ਸੀ ਵਧੀਆ ਉਹ।
ਠੀਕ ਆ,
ਉਹ ਮੈਨੂੰ ਪਹਿਲਾਂ ਪਤਾ ਨਹੀਂ ਸੀ, ਉਹ ਕਹਿੰਦੇ ਹਾਂ ਮਿਲ ਜੂਗਾ, ਕੱਲਾ ਥੱਲੇ ਵਾਲਾ ਬਣਵਾ ਲਿਆ।
ਸਕੰਜਾ ਬਣਾਉਣਾ ਇਹਦਾ।
ਹਾਂ, ਉਹ ਬਣਾ ਲਿਆ।
ਠੀਕ ਹੈ, ਲੈ ਵੀ ਨਵਾਂ ਨਵਾਂ ਆਰਡਰ ਆ ਗਿਆ। ਨਾ ਵੀ ਨਾ, ਲੈ ਫੋਰ ਬਾਈ ਫੋਰ ਕਹਿੰਦਾ ਜੇ ਪੈਗ ਪੁੱਗ ਲਾਉਣਾ ਕਹਿੰਦਾ। ਦੇਖ ਓਏ, ਆਹ ਤਾਂ ਬੰਦੇ ਸੋਫੀ ਆ ਭਰਾਵਾ ਹਨਾ, ਜੇ ਚੌਧਰੀ ਹੁੰਦਾ ਉਹ ਲਾ ਲੈਂਦਾ। ਤੇ ਮਿੱਤਰੋ ਗੱਲ ਬਣ ਗਈ ਜਮਾ।
ਮਗਰਾਟਾਂ ਦੀ ਤੇ ਟੈਂਕੀ ਦੀ ਸੋ ਓਰੀਜਨਲ ਸੀ ਜਮਾਂ, ਬਣ ਗਈ ਗੱਲ ਟਰੈਕਟਰ ਦੀ ਆਪਣੇ ਦੀ। ਤੇ ਹੁਣ ਮੂਹਰਲੇ ਟਾਇਰ ਆ ਇਹ ਟੀ ਗੁੱਡੀ ਵਾਲੇ ਪਾਉਣੇ ਆਪਾਂ ਨੇ, ਤੇ ਮਗਰਲੇ ਆਹੀ ਰਹਿ ਜਾਣਗੇ ਸਤਾਰਾਂ ਦੇ। ਤੇ ਬਾਕੀ ਆਹ ਹਜੇ ਕੰਮ ਜਾ ਰਹੇਗਾ ਥੋੜਾ ਪਾਈਪਾਂ ਜੀਆਂ ਦਾ, ਆਹ ਜਿਵੇਂ ਆਹ ਨਾ, ਇਹ ਆਪਾਂ ਫੇਰ ਕਰਾ ਲਾਂਗੇ। ਨੇੜੇ ਦੇ ਜਿਹੜਾ ਪਾਵਰ ਸਟੀਅਰਿੰਗ ਵਾਲਾ ਆਹ ਇਹਦੇ ਸਿੱਧਾ ਲਾਉਣਾ ਆਪਾਂ ਨੇ, ਦੂਜਾ ਸੋਨਾਲੀਕਾ ਵਾਲਾ ਦੋਨੇ ਪਾਸਿਆਂ ਵਾਲਾ, ਇੱਕ ਪਾਸੇ ਵਾਲਾ ਲੱਗਿਆ ਹੋਇਆ, ਪਰ ਗੋਚੀ ਤਾਂ ਇਹਦੇ ਵੀ ਨਹੀਂ ਖਾਂਦਾ, ਇਹ ਵੀ ਪੂਰਾ ਵਧੀਆ ਚੱਲਦਾ। ਕੰਪਾਈਨ ਵੇਲੇ ਦਾ ਦੋ ਹਜ਼ਾਰ ਅੱਠ ਉੱਠ ਵੇਲੇ ਦਾ ਕਰਿਆ ਹੋਇਆ ਆਪਣਾ ਇਹ, ਉਦੋਂ ਦਾ ਵਧੀਆ ਚੱਲੀ ਜਾਂਦਾ ਸੀ ਧਾਵੜ ਧੂ ਜਾਂ ਕੰਮ। ਫਿਰ ਆ ਪਾਈਪਾਂ ਉਪਾਂ ਜਿਹੀਆਂ ਨਵੀਆਂ ਲੱਗ ਕੇ ਫਿਰ ਆਇਆ ਹੋਣਾ।
ਮੈਂ ਤੈਨੂੰ ਕਿਹਾ ਸੀ ਪਾਈਪਾਂ ਨਵੀਆਂ ਬਣਾ ਕੇ ਪਾ ਦਿੰਦੇ ਆ ਭੈਣ।
ਹੁਣ ਟਾਈਮ ਘੱਟ ਆ ਯਾਰ, ਸਪਰੇਅ ਸੁਪਰੂ ਕਰਨੀ ਕਣਕ ਤੇ ਹੋਰ ਕੰਮ ਪਏ ਨੇਗੇ।
ਹੂੰ।
ਇਹ ਚੱਲ ਫੇਰ ਕਰ ਲਾਂਗੇ ਤੇ ਵਿਹਲੇ ਟਾਈਮ ਕਿਹੜਾ।
ਹਾਂ
ਹੁਣ ਇੰਨਾ ਕੁ ਨਰਕ ਜਾਂ ਨਿਕਲ ਗਿਆ, ਦੁਬਾਰਾ ਨਿਕਲ ਜੂ, ਗੱਲ ਬਣ ਜੂ। ਇੰਜਨ ਗੇਅਰ ਦਾ ਤਾਂ ਓਕੇ ਆ ਜਮਾਂ। ਤੇ ਟਾਇਰ ਜਿਹੜੇ ਨੇ ਟੀ ਗੁੱਡੀ ਵਾਲੇ ਕਰ ਦਿਆਂਗੇ ਇਹਦੇ ਹੁਣ, ਹਨਾ?
ਹਾਂ ਹਾਂ ਮੈਂ ਇਹ ਸਾਹੀ ਸਵਾ ਨਾਲ ਇਹ ਸਾਹ ਹੈ।
ਤੇ ਇੱਕ ਬੈਂਪਰ ਲਾ ਕੇ ਛੱਡ ਦਾਂਗੇ ਪਰੇ। ਹਿੱਸਾ ਹਿੱਸਾ ਬਦਲੀਏ,
ਹਾਂ, ਵੈਲ ਵੈਲਡਿੰਗ ਵਾਲਾ ਹੋਇਆ ਵਾ।
ਹਿੱਸਾ ਕੰਬਾਈਨ ਤੇ ਵਾਲਾ ਚੱਲਿਆ ਹੋਇਆ ਇਹ। ਇਹਦਾ ਕੰਬਾਈਨ ਦੀ ਹਿੱਕ ਇਹਦੇ ਤੇ ਧਰੀ ਹੁੰਦੀ ਸੀਗੀ ਉਦੋਂ ਸਾਈਡ ਵਾਲੀ ਦੀ। ਹੁਣ ਐ ਪਤਾ ਕਿੰਨੇ ਕੁ ਸੀਜ਼ਨ ਕੰਬਾਈਨ ਤੇ ਚੱਲਿਆਗਾ। ਹੁਣ ਕਹਿ ਦਿੰਦੇ ਨੇ ਆਹ ਸਾਡਾ ਕੰਬਾਈਨ ਤੇ ਚੱਲਦਾ, ਉਦੋਂ ਇਹ ਕੰਬਾਈਨ ਨੂੰ ਦੋਨੇ ਪਾਸੇ ਘੁਮਾਉਂਦਾ ਰਿਹਾ ਨਾ।
ਕਿਹੜੀ ਕਿਹੜੇ
ਇਹ ਹਜੇ ਤੱਕ ਟਰੈਕਟਰ ਨਹੀਂ ਆਇਆ ਕੋਈ ਜਿਹੜਾ ਖੜਾ ਟਰੈਕਟਰ ਬਾਈਕ ਘੁਮਾ ਦੇ ਰਿਵਰਸ ਹੈ ਘੁਮਾਉਂਦੇ ਨੇ।
ਨਹੀਂ ਨਹੀਂ, ਇਹ ਨਹੀਂ ਕਹਿੰਦਾ, ਇਹ ਨਹੀਂ ਕਹਿੰਦਾ। ਇਹ ਉਹ ਹਾਂ ਗੇਅਰਾਂ ਚ ਘੁਮਾਉਂਦੇ ਆ।
ਇਹ ਗੇਰਾਂ 'ਚ ਵੀ ਘੁਮਾਉਂਦਾ, ਖੜਾ ਵੀ ਘੁਮਾਉਂਦਾ, ਇਹ ਹੋਰ ਟਰੈਕਟਰ ਨਹੀਂ ਘੁਮਾਉਂਦਾ। ਜਿਵੇਂ ਅੱਠ ਸੌ ਪਚਵੰਜਾ ਹੈਗਾ, ਉਹਦਾ ਬੈਕ ਗੇਅਰ ਪਾ ਕੇ ਨਾਲ ਬੈਕ ਤੁਰਦਾ ਰਿਵਰਸ 'ਚ, ਇਹ ਖੜੇ ਘੁਮਾਉਂਦੇ ਨੇਗੇ।
ਹਾਂ।
ਤਾਂ ਇਹਦਾ ਗਰਾਰੀਆਂ ਦੇ ਟੋਕਰੇ ਨਿਕਲਦੇ ਨੇ। ਤੇ ਮਿੱਤਰੋ ਬਾਕੀ ਕੰਮ ਹੋ ਗਿਆ ਓਕੇ, ਚੱਲਦੇ ਹੁਣ ਪਿੰਡ ਨੂੰ ਆਪਾਂ। ਤੇ ਆਹ ਇਹਨੂੰ ਕਵਾੜ ਚ ਤੋਲ ਚੱਲਦੇ ਆਂਗੇ ਟੈਂਕੀ ਤੇ ਮਰਗਾਟਾਂ ਨੂੰ। ਤੇ ਆਹ ਜਿੱਦੇ ਤਿਆਰ ਹੋ ਗਿਆ ਆਪਾਂ ਤੁਹਾਨੂੰ ਉੱਤੇ ਵੀਡੀਓ 'ਚ ਦਿਖਾ ਦਿਆਂਗੇ। ਤੇ ਉਹ ਫੋਰ ਬਾਈ ਫੋਰ ਦਾ ਸਮਾਨ ਜਿਹੜਾ ਲਿਆਂਦਾ ਹਨਾ। ਤੇ ਬਾਕੀ ਇਧਰ ਚੋਬਰ ਇੱਕ ਸਾਡਾ ਸੀਟੀ ਤਿਆਰ ਕਰੀ ਜਾਂਦਾਗਾ, ਕਹਿੰਦਾ ਸੀਟੀ ਬਣਾਉਣਾ। ਆਹ ਕਾਰਗਾ ਜਿਹਾ ਦੇਖੋ ਕਾਹਦਾ ਪਿਆ, ਇਹ ਪਿਆਗਾ ਸੋ ਪੂਰੀ ਉੱਪਰ ਚੱਕਦਾ ਕਰਨ ਵਾਲਾ। ਲੈ ਕੱਢਤੀਆਂ ਮਾਰੂ ਸੀਟੀ ਫਿਰ ਪੂਰੀ। ਠੀਕ ਆ ਲੈ ਮਿੱਤਰੋ, ਪੂਰੀ ਸੀਟੀ ਮਾਰੂਗਾ। ਦੇਖ ਆ ਦੇਖ, ਬਚ ਕੇ ਬਚ ਕੇ ਬਚ ਕੇ ਬਚ ਕੇ। ਤੇ ਬਾਕੀ ਚੱਲਦੇ ਆ, ਬਾਕੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਮਿੱਤਰੋ, ਤੇ ਮਿਲਦੇ ਆ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।